Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਦੇ ਇਸ ਅੰਕ ਵਿੱਚ ਗੱਲ ਕਰਾਂਗੇ ਇੱਕ ਅਜਿਹੀ ਖੇਡ ਬਾਰੇ ਜਿਹੜੀ ਵਿਸ਼ਵ ਪੱਧਰ ਉੱਤੇ ਬਹੁਤ ਮਕਬੂਲ ਹੈ ਅਤੇ ਹੌਲੀ-ਹੌਲੀ ਸਾਡੇ ਦੇਸ਼ ਵਿੱਚ ਵੀ ਆਪਣਾ ਇੱਕ ਵੱਖਰਾ ਮੁਕਾਮ ਸਥਾਪਿਤ ਕਰ ਰਹੀ ਹੈ। ਨੌਜਵਾਨ ਖਿਡਾਰੀ ਵੀ ਇਸ ਖੇਡ ਦੇ ਨਾਲ ਲਗਾਤਾਰ ਜੁੜ ਰਹੇ ਨੇ। ਖੇਡ ਹੈ ਜਿਮਨਾਸਟਿਕਸ। ਇਸ ਦਾ ਭਾਰਤ ਵਿੱਚ ਇਸ ਵੇਲੇ ਕੀ ਰੁਝਾਨ ਹੈ, ਅੰਤਰਰਾਸ਼ਟਰੀ ਪੱਧਰ ਉੱਤੇ ਇਸ ਖੇਡ ਨਾਲ ਜੁੜਦੇ ਸਾਰੇ ਪਹਿਲੂਆਂ ਬਾਰੇ ਗੱਲ ਕਰਾਂਗੇ, ਇਹਦਾ ਇਤਿਹਾਸ ਵੀ ਜਾਣਾਂਗੇ ਅਤੇ ਇਹਦਾ ਭਵਿੱਖ ਕਿਹੋ ਜਿਹਾ ਹੋਣ ਦੀ ਸੰਭਾਵਨਾ ਹੈ ਉਸ ਬਾਰੇ ਵੀ ਗੱਲ ਕਰਾਂਗੇ। ਤੇ ਇਸ ਖੇਡ ਬਾਰੇ ਗੱਲ ਕਰਨ ਲਈ ਸਾਡੇ ਕੋਲ ਮੌਜੂਦ ਨੇ ਅੰਤਰਰਾਸ਼ਟਰੀ ਪੱਧਰ ਦੇ ਜਿਮਨਾਸਟਿਕਸ ਖਿਡਾਰੀ ਗੌਰਵ ਕੁਮਾਰ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
Thank you.
ਤੇ ਤੁਹਾਡੇ ਨਾਲ ਗੱਲ ਕਰਾਂਗੇ ਇਸ ਖੇਡ ਬਾਰੇ, ਤੁਹਾਡੇ ਖੇਡ ਸਫ਼ਰ ਬਾਰੇ ਵੀ ਜਾਣਾਂਗੇ ਤੇ ਸ਼ੁਰੂਆਤ ਤੁਹਾਡੇ ਤੋਂ ਹੀ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਇਹ ਜਾਣਾਂਗੇ ਕਿ ਤੁਸੀਂ ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ, ਤੁਸੀਂ ਆਪਣੇ ਜਨਮ ਸਥਾਨ ਬਾਰੇ ਸਭ ਤੋਂ ਪਹਿਲਾਂ ਜ਼ਰੂਰ ਦੱਸੋ।
ਜੀ ਸਰ, ਮੈਂ ਜੰਮਿਆ ਸੀ ਅੰਮ੍ਰਿਤਸਰ ਸ਼ਹਿਰ 'ਚ ਅਤੇ ਉਸ ਤੋਂ ਬਾਅਦ ਛੋਟੇ ਹੁੰਦੇ ਤੋਂ ਹੀ ਜਿਮਨਾਸਟਿਕ ਸ਼ੁਰੂ ਕਰਤੀ ਅਤੇ ਬਸ ਇੱਦਾਂ ਹੀ ਦੇਖਦੇ ਦੇਖਦੇ ਇੱਥੇ ਤੱਕ ਪਹੁੰਚ ਗਏ ਹਾਂ ਜੀ।
ਜੀ। ਜੀ। ਜੀ। ਸੋ ਗੁਰੂ ਕੀ ਨਗਰੀ ਅੰਮ੍ਰਿਤਸਰ ਦਾ ਤੁਹਾਡਾ ਜਨਮ ਹੈ ਤੇ ਖੇਡਾਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਸਾਡਾ ਪੰਜਾਬ ਖੇਡਾਂ ਦੇ ਖੇਤਰ ਵਿੱਚ ਆਪਣਾ ਇੱਕ ਨਿਵੇਕਲਾ ਮੁਕਾਮ ਰੱਖਦਾ ਹੈ।
ਜੀ।
ਤੇ ਰਵਾਇਤੀ ਖੇਡਾਂ ਜਿਹੜੀਆਂ ਨੇ, ਕ੍ਰਿਕਟ ਹੋ ਗਈ, ਫੁੱਟਬਾਲ, ਹਾਕੀ ਦੀ ਗੱਲ ਹੋ ਜਾਵੇ, ਇਹਨਾਂ ਸਾਰੀਆਂ ਖੇਡਾਂ ਤੋਂ ਹਟ ਕੇ ਤੁਸੀਂ ਜਿਮਨਾਸਟਿਕਸ ਦੀ ਖੇਡ ਨੂੰ ਕਿਉਂ ਚੁਣਿਆ ਜਾਂ ਤੁਹਾਡਾ ਰੁਝਾਨ ਜਿਮਨਾਸਟਿਕਸ ਵੱਲ ਕਿਵੇਂ ਬਣਿਆ?
ਹਾਂਜੀ। ਹਾਂਜੀ। ਜੀ, ਮੇਰੇ ਫਾਦਰ ਸ਼੍ਰੀ ਸੀ ਜਿੱਥੇ ਉਹਨਾਂ ਦੇ ਇੱਕ ਫਰੈਂਡ ਸੀ ਅਤੇ ਉਹਨਾਂ ਦਾ ਬੇਟੇ ਜੀ ਉਹ ਜਿਮਨਾਸਟਿਕ 'ਚ ਸੀ, ਉਹ ਇੰਟਰਨੈਸ਼ਨਲ ਖਿਡਾਰੀ ਨੇ, ਪੰਜਾਬ ਪੁਲਿਸ ਬਤੌਰ ਇਸ ਟਾਈਮ ਇੰਸਪੈਕਟਰ ਨੇ।
ਅੱਛਾ ਜੀ। ਅੱਛਾ ਜੀ। ਜੀ। ਜੀ।
ਅਤੇ ਉਹਨਾਂ ਨੂੰ ਦੇਖ ਕੇ ਫਾਦਰ ਜੀ ਨੂੰ ਹੋਇਆ ਕਿ ਕਿਉਂ ਨਹੀਂ ਮੇਰਾ ਬੇਟਾ ਵੀ ਇਸ ਖੇਡ ਵੱਲ ਜਾਵੇ।
ਹੂੰ।
ਅਤੇ ਬਸ ਉਹਨਾਂ ਨੂੰ ਬਸ ਗੱਲਬਾਤ ਕਰਕੇ ਅਤੇ ਕਹਿੰਦੇ ਜੀ ਮੇਰਾ ਬੇਟਾ ਵੀ, ਉਸ ਤੋਂ ਬਾਅਦ ਮੈਂ ਉਹਨਾਂ ਨਾਲ ਜਿਮਨਾਸਟਿਕ ਗਰਾਊਂਡ ਵਿੱਚ ਚਲਾ ਗਿਆ, ਬਸ ਉਸ ਤੋਂ ਫਿਰ ਜਿਮਨਾਸਟਿਕ ਮੇਰੀ ਸ਼ੁਰੂ ਹੋ ਗਈ।
ਜੀ। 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 ਸੋ ਉਹਨਾਂ ਦੀ ਪ੍ਰੇਰਨਾ ਸਦਕਾ ਤੁਸੀਂ ਜਿਮਨਾਸਟਿਕਸ ਵੱਲ ਆਏ ਤੇ ਜਦੋਂ ਤੁਸੀਂ ਇਸ ਖੇਡ ਦੇ ਨਾਲ ਜੁੜਨਾ ਸ਼ੁਰੂ ਹੋ ਗਏ, ਕੋਈ ਅਜਿਹੇ ਖਿਡਾਰੀ ਵੀ ਸੀਗੇ ਜਿਨ੍ਹਾਂ ਦੀ ਖੇਡ ਤੁਹਾਨੂੰ ਵਧੀਆ ਲੱਗੀ ਜਾਂ ਕਿਸੇ ਖਿਡਾਰੀ ਵੱਲ ਵੇਖ ਕੇ ਵੀ ਤੁਹਾਨੂੰ ਪ੍ਰੇਰਨਾ ਹੋਈ ਜਿਮਨਾਸਟਿਕਸ ਵੱਲ ਆਉਣ ਦੀ?
ਜੀ ਹਾਂ ਜੀ।
ਕਿਉਂਕਿ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਕਿਸੇ ਸਮੇਂ ਇਸ ਖੇਡ ਦਾ ਜ਼ਿਆਦਾ ਰੁਝਾਨ ਨਹੀਂ ਸੀ ਹੁੰਦਾ, ਪਰ ਜਦੋਂ ਤੁਸੀਂ ਜੁੜੇ, ਕੀ ਕਿਸੇ ਖਿਡਾਰੀ ਨੂੰ ਵੀ ਤੁਸੀਂ ਵੇਖਿਆ?
ਜੀ ਸਰ, ਜਦੋਂ ਮੈਂ ਅੰਮ੍ਰਿਤਸਰ 'ਚ ਜਿਮਨਾਸਟਿਕ ਸ਼ੁਰੂ ਕੀਤੀ ਸੀ, ਉਸ ਦੌਰਾਨ ਕਾਫੀ ਵਧੀਆ ਪਲੇਅਰ ਜੋ ਕਿ ਪੰਜਾਬ ਪੁਲਿਸ 'ਚ ਜੋਬ ਕਰ ਰਹੇ, ਬਟ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਸੀ, ਜੋ ਮੇਰੇ ਸੀਨੀਅਰ ਸੀ, ਜਿਵੇਂ ਰਜਿੰਦਰ ਪ੍ਰਸਾਦ, ਵਿਕਰਾਂਤ ਸ਼ਰਮਾ, ਇੱਦਾਂ ਦੇ ਖਿਡਾਰੀ ਜਦੋਂ ਪੰਜਾਬ ਪੁਲਿਸ 'ਚ ਬਹੁਤ ਵਧੀਆ ਪਰਫੋਰਮ ਕਰ ਰਹੇ ਸੀ, ਇੰਟਰਨੈਸ਼ਨਲ ਪੱਧਰ 'ਤੇ ਮੈਡਲ ਲੈ ਰਹੇ ਸੀ, ਅਤੇ ਬਸ ਉਹਨਾਂ ਨੂੰ ਦੇਖ ਕੇ ਮੈਨੂੰ ਹੋਇਆ ਕਿ ਨਹੀਂ, ਮੈਂ ਵੀ ਹੁਣ ਜਿਮਨਾਸਟਿਕ 'ਚ ਕੁਛ ਕਰਨਾ, ਅਤੇ ਇਸ ਕਰਕੇ ਫਿਰ ਜੀ ਮੇਰਾ ਸ਼ੁਰੂ ਹੋ ਗਿਆ ਕੰਮ।
ਜੀ। ਹੂੰ। ਜੀ। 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 ਹੂੰ। ਜੀ। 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 ਤੇ ਫਿਰ ਹੌਲੀ ਹੌਲੀ ਜਦੋਂ ਤੁਸੀਂ ਜਿਮਨਾਸਟਿਕਸ ਦੇ ਵਿੱਚ ਪੈਰ ਅੱਗੇ ਵੱਲ ਵਧਾਉਣੇ ਸ਼ੁਰੂ ਕੀਤੇ, ਤੁਸੀਂ ਇਹਦੀ ਸਿਖਲਾਈ ਵੀ ਲਈ, ਕਿਉਂਕਿ ਕਿਸੇ ਵੀ ਖੇਡ ਨੂੰ ਸਿੱਖਣ ਦੇ ਲਈ ਕੋਚਿੰਗ ਦੀ ਲੋੜ ਤਾਂ ਪੈਂਦੀ ਹੈ। ਸੋ ਉਸ ਦੌਰ ਬਾਰੇ ਵੀ ਦੱਸੋ ਕਿ ਤੁਸੀਂ ਜਦੋਂ ਦੀ ਟ੍ਰੇਨਿੰਗ ਲਈ ਜਾਂ ਸਿਖਲਾਈ ਲੈਣੀ ਜਾਂ ਕੋਚਿੰਗ ਹਾਸਲ ਕਰਨੀ ਸ਼ੁਰੂ ਕੀਤੀ।
ਹਾਂਜੀ, ਮੈਂ ਬਚਪਨ 'ਚ ਹੀ ਦਸ ਸਾਲ ਦਾ ਜਦੋਂ ਮੈਂ ਜਿਮਨਾਸਟਿਕ ਵਿੱਚ ਚਲਾ ਗਿਆ ਸੀ, ਅਤੇ ਉਸ ਤੋਂ ਬਾਅਦ ਸਾਡੇ ਕੋਚ ਸੀ ਅੰਮ੍ਰਿਤਸਰ ਦੇ ਸ਼੍ਰੀ ਦਵਿੰਦਰ ਪਰਾਸ਼ਰ ਜੀ, ਉਹਨਾਂ ਤੋਂ ਮੈਂ ਕੋਚਿੰਗ ਲੈਣੀ ਸ਼ੁਰੂ ਕੀਤੀ।
ਜੀ। ਅੱਛਾ ਜੀ। ਜੀ।
ਉਸ ਤੋਂ ਬਾਅਦ 'ਚ ਸੀਨੀਅਰ ਸੀ, ਕੁਛ ਅੱਛੇ ਖਿਡਾਰੀ ਸੀ ਜਿਹੜੇ, ਉਹਨਾਂ ਤੋਂ ਸਿਖਲਾਈ ਲੈ ਕੇ ਫਿਰ ਹੌਲੀ ਹੌਲੀ ਡਿਸਟ੍ਰਿਕਟ ਲੈਵਲ 'ਤੇ ਖੇਡਣਾ ਸ਼ੁਰੂ ਕੀਤਾ।
ਅੱਛਾ ਜੀ। ਹੂੰ। ਜੀ। ਜੀ।
ਫਿਰ ਇੱਦਾਂ ਹੀ ਜੀ ਸਕੂਲਾਂ 'ਚ, ਨੈਸ਼ਨਲ 'ਚ, ਇੱਦਾਂ ਹੀ ਅੱਗੇ ਅੱਗੇ ਖੇਡਣਾ ਸ਼ੁਰੂ ਕਰ ਦਿੱਤਾ।
ਜੀ। ਤੇ ਜਦੋਂ ਆਪਾਂ ਖੇਡਾਂ ਦੀ ਗੱਲ ਕਰਦੇ ਹਾਂ, ਤੁਹਾਡੇ ਸਫ਼ਰ ਬਾਰੇ ਵੀ ਆਪਾਂ ਹੋਰ ਗੱਲ ਕਰਾਂਗੇ, ਪਰ ਇੱਥੇ ਇੱਕ ਗੱਲ ਦਾ ਜ਼ਿਕਰ ਆਪਾਂ ਜ਼ਰੂਰ ਕਰਨਾ ਚਾਹਾਂਗੇ ਕਿ ਜਿਮਨਾਸਟਿਕਸ ਜਿਹੜੀ ਆ ਉਹ ਇੱਕ ਇਨਡੋਰ ਖੇਡ ਹੈ, ਯਾਨੀ ਕਿ ਇਹ ਛੱਤ ਹੇਠਾਂ ਹੀ ਹੁੰਦੀ ਹੈ।
ਹਾਂਜੀ
ਆਮ ਤੌਰ 'ਤੇ ਆਪਾਂ ਇਹਨੂੰ ਇਸੇ ਰੂਪ ਵਿੱਚ ਵੇਖਦੇ ਆਏ ਹਾਂ।
ਹਾਂਜੀ
ਸੋ ਜਿਹੜੀ ਇਹਦੀ ਤਿਆਰੀ ਹੈ ਉਹ ਵੀ ਇਨਡੋਰ ਹੀ ਹੁੰਦੀ ਹੈ ਜਾਂ ਬਾਹਰ ਵੀ ਇਹਦੀ ਸਿਖਲਾਈ ਖਿਡਾਰੀ ਕਰਦੇ ਨੇ?
ਜੀ, ਇਹਦੇ ਵਿੱਚ ਇੰਡੋਰ ਦੀ ਬਹੁਤ ਅਹਿਮੀਅਤ ਹੈਗੀ ਆ, ਕਿਉਂਕਿ ਜੀ ਕੁਛ ਸੈਕਿੰਡ ਦੇ ਵਿੱਚ ਹੀ ਅਸੀਂ ਮੂਵਮੈਂਟ ਨੂੰ ਕਰਨਾ ਹੁੰਦਾ ਆਪਣੀ, ਉਹਦੇ ਵਿੱਚ ਇੰਡੋਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਵੈਸੇ ਵੀ ਜਿਹੜਾ ਸਾਡਾ ਈਵੈਂਟਸ ਹੈਗੇ ਨੇ ਉਹ ਕਾਫੀ ਕੋਸਟਲੀ ਨੇ, ਮਹਿੰਗੇ ਨੇ, ਔਰ ਆਊਟਰ 'ਚ ਇਹ ਚੀਜ਼ ਨਹੀਂ ਹੋ ਸਕਦੀ।
ਹੂੰ। ਹਾਂਜੀ। ਜੀ। ਹੂੰ। ਜੀ। ਨਹੀਂ ਹੋ ਸਕਦਾ।
ਹਾਂਜੀ, ਇਹਦੇ ਲਈ ਇੰਡੋਰ ਬਹੁਤ ਜ਼ਰੂਰੀ ਹੈ।
ਜੀ। ਸੋ ਜਿਹੜਾ ਤੁਹਾਡਾ ਸਾਜ਼ੋ ਸਮਾਨ ਹੁੰਦਾ ਉਹਦੇ ਉੱਪਰ ਛੱਤ ਹੋਣੀ ਬਹੁਤ ਜ਼ਰੂਰੀ ਹੈ।
ਬਹੁਤ ਜ਼ ਜੀ ਜੀ ਬਹੁਤ ਜ਼ਰੂਰੀ ਹੈ ਸਰ।
ਜੀ। ਤੇ ਹੁਣ ਤੁਹਾਡੇ ਖੇਡ ਸਫ਼ਰ ਬਾਰੇ ਆਪਾਂ ਗੱਲ ਜਾਰੀ ਰੱਖਦੇ ਹਾਂ ਤੇ ਇਸ ਤੋਂ ਬਾਅਦ ਇਹ ਜਾਣਾਂਗੇ ਕਿ ਜਦੋਂ ਤੁਸੀਂ ਇਹ ਖੇਡ ਖੇਡਣੀ ਸ਼ੁਰੂ ਕੀਤੀ, ਇਹਦੇ ਵਿੱਚ ਤਿਆਰੀ ਸਮੇਤ ਤੁਸੀਂ ਆਏ, ਉਸ ਤੋਂ ਬਾਅਦ ਵੀ ਤੁਸੀਂ ਕਿਹੜੇ-ਕਿਹੜੇ ਮੁਕਾਬਲੇ ਖੇਡੇ, ਕਿਹੜੇ-ਕਿਹੜੇ ਵੱਖ-ਵੱਖ ਵਰਗ ਵਿੱਚ ਤੁਸੀਂ ਇਸ ਖੇਡ ਵਿੱਚ ਅੱਗੇ ਵਧੇ?
ਜੀ, ਜਦੋਂ ਤੋਂ ਸ਼ੁਰੂ ਹੋਏ ਸੀ ਉਦੋਂ ਤਾਂ ਡਿਸਟ੍ਰਿਕਟ ਲੈਵਲ ਤੋਂ, ਉਹਦੇ ਵਿੱਚ ਮੈਡਲ ਜਦੋਂ ਪ੍ਰਾਪਤ ਕੀਤੇ, ਫਿਰ ਹੌਲੀ ਹੌਲੀ ਦੇਖਿਆ ਨਹੀਂ ਜੀ ਇਹ ਨਹੀਂ ਘੱਟ ਹੈ, ਫਿਰ ਸਕੂਲਾਂ ਦੇ ਵਿੱਚ ਨੈਸ਼ਨਲ ਲੈਵਲ 'ਤੇ, ਸਟੇਟ ਲੈਵਲ 'ਤੇ, ਸਟੇਟ ਲੈਵਲ ਤੋਂ ਬਾਅਦ ਫਿਰ ਨਹੀਂ ਜੀ ਹਜੇ ਨਹੀਂ, ਫਿਰ ਨੈਸ਼ਨਲ ਲੈਵਲ 'ਤੇ, ਫਿਰ ਨੈਸ਼ਨਲ ਲੈਵਲ ਤੋਂ ਅੱਗੇ ਇੱਕ ਇੰਟਰਨੈਸ਼ਨਲ ਹੁੰਦਾ ਜੀ ਉੱਥੇ।
ਜੀ। ਹੂੰ। ਜੀ। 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 ਹਾਂਜੀ।
ਬਸ ਇੱਦਾਂ ਹੀ ਹੌਲੀ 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 ਹੌਲੀ, ਇੱਕ ਕਹਿੰਦੇ ਨਾ ਜੀ ਹੌਲੀ ਡੇ ਬਾਏ ਡੇ, ਬਸ ਇੱਦਾਂ ਹੀ ਚੱਲਦੇ ਗਏ ਜੀ ਕਿ ਨਹੀਂ ਲੈਣਾ ਕੁਛ, ਅੱਗੇ ਚੱਲਣਾ, ਅੱਗੇ ਚੱਲਣਾ, ਇੱਦਾਂ ਚੱਲਦੇ ਗਏ।
ਹੂੰ। ਜੀ।
ਅਤੇ ਬਸ ਇੱਦਾਂ ਹੀ ਮੈਡਲ ਪ੍ਰਾਪਤ ਕੀਤੇ, ਡਿਸਟ੍ਰਿਕਟ, ਨੈਸ਼ਨਲ, ਅਤੇ ਵਧੀਆ ਪਰਫੋਰਮ ਹੋ ਕੇ ਇੱਥੇ ਪਹੁੰਚ ਗਏ ਹਾਂ ਜੀ।
ਜੀ। ਜੀ। ਸੋ ਤੁਸੀਂ ਦੱਸਿਆ ਕਿ ਤੁਸੀਂ ਕਦਮ ਦਰ ਕਦਮ ਅੱਗੇ ਵਧੇ ਹੋ ਤੇ ਇੱਕ ਮੁਕਾਮ ਜਦੋਂ ਤੁਸੀਂ ਸਰ ਕਰ ਲਿਆ, ਫਿਰ ਤੁਸੀਂ ਸੋਚ ਕੇ ਅਗਲੇ ਮੁਕਾਮ ਵੱਲ ਵਧੇ ਤੇ ਵਧਦੇ ਵਧਦੇ ਫਿਰ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚੇ।
ਜੀ ਜੀ। ਜੀ ਜੀ।
ਤੇ ਇਸ ਸਮੁੱਚੇ ਸਮਰ ਸਫ਼ਰ ਦੌਰਾਨ ਤੁਸੀਂ ਵੱਖ-ਵੱਖ ਪ੍ਰਾਪਤੀਆਂ ਦਾ ਥੋੜ੍ਹਾ ਜਿਹਾ ਜ਼ਿਕਰ ਕੀਤਾ, ਉਹਨਾਂ ਨੂੰ ਆਪਾਂ ਤਫਸੀਲ ਵਿੱਚ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਕਿਹੜੇ-ਕਿਹੜੇ ਖਾਸ ਮੈਡਲ ਤੁਸੀਂ ਜਿੱਤੇ ਜਾਂ ਇਨਾਮ, ਮਾਣ ਸਨਮਾਨ ਜੋ ਇਸ ਸਮੁੱਚੇ ਸਫ਼ਰ ਦੌਰਾਨ ਹਾਸਲ ਕੀਤੇ, ਉਹਨਾਂ ਬਾਰੇ ਜ਼ਰੂਰ ਦੱਸੋ।
ਜੀ, ਮੈਂ ਜਦੋਂ ਇੱਕ ਸਾਡਾ ਹੁੰਦਾ ਜੀ ਡਿਸਟ੍ਰਿਕਟ ਤੋਂ ਬਾਅਦ ਸਟੇਟ, ਸਟੇਟ ਤੋਂ ਬਾਅਦ ਨੈਸ਼ਨਲ, ਨੈਸ਼ਨਲ ਮੈਡਲ ਪ੍ਰਾਪਤ ਕੀਤੇ।
ਜੀ। ਹੂੰ।
ਫਿਰ ਸਕੂਲਾਂ ਦੇ ਵਿੱਚੋਂ ਜਦੋਂ ਨਿਕਲ ਗਏ, ਅਸੀਂ ਕੋਲਜ 'ਚ ਗਏ, ਯੂਨੀਵਰਸਿਟੀ 'ਚ, ਉੱਥੇ ਜੀ ਗੋਲਡ ਮੈਡਲ, ਚੈਂਪੀਅਨ ਬਣੇ, ਇੱਦਾਂ ਪ੍ਰਾਪਤ ਕੀਤੇ।
ਜੀ। ਜੀ। ਹੂੰ।
ਫਿਰ ਉਸ ਤੋਂ ਬਾਅਦ ਡਿਪਾਰਟਮੈਂਟ 'ਚ ਆ ਗਏ ਪੰਜਾਬ ਪੁਲਿਸ 'ਚ।
ਅੱਛਾ ਜੀ।
ਅਤੇ ਪੰਜਾਬ ਪੁਲਿਸ 'ਚ ਆ ਕੇ ਫਿਰ ਕੰਪੀਟੀਸ਼ਨ ਲੈਵਲ ਅਪ ਹੋ ਗਿਆ ਜੀ, ਹੋਰ ਅਪਗ੍ਰੇਡ ਹੋ ਗਿਆ।
ਹੂੰ।
ਉਹਦੇ ਵਿੱਚ ਜਾ ਕੇ ਫਿਰ ਇੰਡੀਆ ਲੈਵਲ ਦੇ ਟੋਪ ਦੇ ਪਲੇਅਰ ਜਿਹਨਾਂ ਨਾਲ ਉਹਨਾਂ ਵਿੱਚ ਜਾ ਕੇ ਮੈਡਲ ਪ੍ਰਾਪਤ ਕੀਤੇ, ਕਦੀ ਗੋਲਡ, ਕਦੀ ਸਿਲਵਰ, ਇੱਦਾਂ ਹੀ ਮੈਡਲ ਪ੍ਰਾਪਤ ਕਰਕੇ ਫਿਰ ਅੱਗੇ ਤਰੱਕੀਆਂ ਲਈਆਂ ਜੀ।
ਜੀ। ਜੀ। ਜੀ। ਸੋ ਮਿਹਨਤ ਕਰਦੇ ਹੋਏ ਤੁਸੀਂ ਲਗਾਤਾਰ ਇਸ ਮੁਕਾਮ ਤੱਕ ਪਹੁੰਚੇ ਹੋ ਤੇ ਤੁਸੀਂ ਦੱਸਿਆ ਕਿ ਤੁਸੀਂ ਵੱਖ-ਵੱਖ ਮੁਕਾਮ ਵਿੱਚ ਹੌਲੀ-ਹੌਲੀ ਅੱਗੇ ਵਧੇ।
ਜੀ। ਹਾਂਜੀ।
ਤੇ ਇੱਕ ਇੱਥੇ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਜਿਮਨਾਸਟਿਕਸ ਦੀ ਖੇਡ ਵਿੱਚ ਸਾਡੇ ਦੇਸ਼ ਅੰਦਰ ਖਿਡਾਰੀਆਂ ਦੀ ਜੋ ਚੋਣ ਹੁੰਦੀ ਹੈ, ਕਿਵੇਂ ਹੁੰਦੀ ਹੈ, ਚੋਣ ਦੀ ਪ੍ਰਕਿਰਿਆ ਕੀ ਹੈ ਕਿ ਸੂਬਾ ਪੱਧਰ ਤੋਂ ਰਾਸ਼ਟਰੀ ਪੱਧਰ ਤੱਕ ਤੇ ਰਾਸ਼ਟਰੀ ਤੋਂ ਫਿਰ ਅੰਤਰਰਾਸ਼ਟਰੀ ਪੱਧਰ ਤੱਕ, ਉਹ ਜਿਹੜਾ ਚੋਣ ਦਾ ਤਰੀਕਾ ਹੈ ਜਾਂ ਚੋਣ ਪ੍ਰਕਿਰਿਆ ਹੈ, ਉਸ ਬਾਰੇ ਕੀ ਦੱਸਣਾ ਚਾਹੋਗੇ, ਕਿਵੇਂ ਦੀ ਹੁੰਦੀ ਹੈ?
ਇਹ ਜੀ ਪਹਿਲੇ ਇੱਕ ਸਟੇਟ ਲੈਵਲ 'ਤੇ ਟੂਰਨਾਮੈਂਟ ਹੁੰਦਾ ਹੈ, ਸੀਨੀਅਰ ਸਟੇਟ ਲੈਵਲ 'ਤੇ, ਉਹਦੇ ਵਿੱਚ ਸਿਲੈਕਸ਼ਨ ਹੁੰਦੀ ਹੈ ਜੀ।
ਜੀ।
ਉਹਦੇ ਵਿੱਚ ਜੋ ਬੈਸਟ ਸਾਡੇ ਛੇ ਪਲੇਅਰ ਹੁੰਦੇ ਨੇ, ਉਹਨਾਂ ਨੂੰ ਚੁਣਿਆ ਜਾਂਦਾ, ਫਿਰ ਉਹਨਾਂ ਨੂੰ ਅੱਗੇ ਨੈਸ਼ਨਲ ਲੈਵਲ ਲਈ ਭੇਜਿਆ ਜਾਂਦਾ।
ਅੱਛਾ ਜੀ। ਜੀ। ਹੂੰ।
ਫਿਰ ਉਹ ਨੈਸ਼ਨਲ ਲੈਵਲ ਦੇ ਵਿੱਚ ਕੰਪੀਟੀਸ਼ਨ ਹੁੰਦਾ, ਜਿਹਦੇ ਵਿੱਚ ਟੀਮਾਂ ਡਿਸਾਈਡ ਹੁੰਦੀਆਂ।
ਜੀ।
ਉਹ ਕੰਪੀਟੀਸ਼ਨ ਵਿੱਚ ਫਿਰ ਇੰਟਰਨੈਸ਼ਨਲ ਲੈਵਲ 'ਤੇ ਇੰਡੀਆ ਕੈਂਪ ਲਈ ਬੰ ਬੱਚੇ ਜਿਹੜੇ ਆ ਚੂਜ਼ ਕੀਤੇ ਜਾਂਦੇ ਆ।
ਹੂੰ। ਜੀ।
ਤਾਂ ਫਿਰ ਇੰਡੀਆ ਕੈਂਪ ਦੇ ਵਿੱਚੋਂ ਸਿਲੈਕਸ਼ਨ ਕਰਕੇ ਆਪਾਂ ਪੰਜ ਛੇ ਪਲੇਅਰ ਜਿੰਨੇ ਵੀ ਹੁੰਦੇ ਨੇ, ਉਹ ਅੱਗੇ ਇੰਟਰਨੈਸ਼ਨਲ ਲੈਵਲ ਪੱਧਰ 'ਤੇ ਖੇਡਣ ਲਈ ਜਾਂਦੇ ਨੇ।
ਜੀ। ਜੀ।
ਅਤੇ ਟਰਾਇਲਸ ਵਗੈਰਾ ਹੁੰਦੇ ਆ ਕਾਫੀ, ਜੋ ਵੀ ਏਸ਼ੀਅਨ ਗੇਮਸ, ਕਾਮਨਵੈਲਥ, ਅਤੇ ਇਹ ਟਰਾਇਲ ਦੀ ਸਿਸਟਮ ਨਾਲ ਜੂਰੀ ਬਹਿੰਦੀ ਹੈ, ਜੂਰੀ ਚੋਣ ਕਰਦੀ ਹੈ ਕਿ ਹਾਂ ਵੀ ਕਿਹੜੇ ਪਲੇਅਰ ਵਧੀਆ ਛੇ ਮਿੰਟਾਂ 'ਤੇ ਕਿਹੜੇ ਹੈ, ਅਤੇ ਇੱਕ ਇਵੈਂਟ ਵਾਸਤੇ ਕੌਣ ਟੋਪ ਹੈ ਜਿਹੜਾ ਵੀ ਸਾਡੇ ਇੰਡੀਆ ਲਈ ਮੈਡਲ ਲੈ ਕੇ ਆ ਸਕਦਾ।
ਜੀ। ਹੂੰ। ਜੀ। ਹੂੰ।
ਇੱਦਾਂ ਚੋਣ ਕੀਤੀ ਜਾਂਦੀ ਹੈ
ਜੀ। ਤੇ ਤੁਸੀਂ ਜ਼ਿਕਰ ਕੀਤਾ ਇਵੈਂਟਸ ਦਾ ਕਿ ਇਹਦੇ ਵਿੱਚ ਵੱਖ-ਵੱਖ ਵੰਨਗੀਆਂ ਹੁੰਦੀਆਂ।
ਜੀ। ਹਾਂਜੀ।
ਸੋ ਕਿਹੜੇ-ਕਿਹੜੇ ਇਹਦੇ ਅੰਦਰ ਮੁਕਾਬਲੇ ਜਿਹੜੇ ਹੁੰਦੇ ਨੇ ਜਾਂ ਸ਼੍ਰੇਣੀਆਂ ਜਿਹੜੀਆਂ ਹੁੰਦੀਆਂ ਨੇ ਜਿਨ੍ਹਾਂ ਵਿੱਚ ਖਿਡਾਰੀ ਖੇਡਦੇ ਆ, ਉਹਨਾਂ ਬਾਰੇ ਵੀ ਆਪਾਂ ਜ਼ਰੂਰ ਗੱਲ ਕਰੀਏ।
ਜੀ, ਜਿਮਨਾਸਟਿਕ ਵਿੱਚ ਜੋ ਬੋਆਇਜ਼ ਨੇ, ਲੜਕੇ ਨੇ, ਉਹਨਾਂ ਦੇ ਛੇ ਇਵੈਂਟ ਹੁੰਦੇ ਨੇ ਅਤੇ ਜਿਹੜੀਆਂ ਲੜਕੀਆਂ ਨੇ ਉਹਨਾਂ ਦੇ ਚਾਰ ਇਵੈਂਟ ਹੁੰਦੇ ਨੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਅਤੇ ਜਦੋਂ ਟੀਮ ਕੰਪੀਟੀਸ਼ਨ ਹੁੰਦਾ, ਉਹਦੇ ਵਿੱਚ ਪਹਿਲੇ ਟੀਮ ਚੈਂਪੀਅਨਸ਼ਿਪ ਲਈ ਛੇ ਦੇ ਛੇ ਇਵੈਂਟ ਵਿੱਚ
ਹੂੰ।
ਪੰਜ ਪਲੇਅਰ ਖੇਡਦੇ ਨੇ, ਉਹਨਾਂ ਵਿੱਚੋਂ ਚਾਰਾਂ ਦੇ ਨੰਬਰ ਪੁਆਇੰਟ ਜੋੜੇ ਜਾਂਦੇ ਨੇ, ਬੈਸਟ ਜੋ ਹੁੰਦੇ ਨੇ ਉਹਨਾਂ ਵਿੱਚੋਂ ਟੀਮ ਡਿਸਾਈਡ ਕੀਤੀ ਜਾਂਦੀ ਹੈ।
ਜੀ। ਹੂੰ। ਜੀ।
ਔਰ ਉਹੀ ਟੂਰਨਾਮੈਂਟ ਵਿੱਚੋਂ ਈਵੈਂਟ ਵਾਸਤੇ ਅੱਠ ਪਲੇਅਰ ਟੋਪ ਦੇ ਕੱਢੇ ਜਾਂਦੇ ਨੇ, ਜਿਹੜੇ ਟੋਟਲ ਇੰਡੀਆ 'ਚੋਂ ਜਿਤਨੇ ਵੀ ਹੁੰਦੇ ਨੇ।
ਹੂੰ। ਜੀ।
ਔਰ ਅੱਠ ਪਲੇਅਰਾਂ ਦਾ ਇੱਕ ਅਲੱਗ ਸੇ ਕੰਪੀਟੀਸ਼ਨ ਹੁੰਦਾ ਹਰ ਈਵੈਂਟ ਦਾ ਵੱਖਰਾ ਵੱਖਰਾ।
ਜੀ।
ਔਰ ਉਹ ਈਵੈਂਟ ਦੇ ਦੌਰਾਨ ਫਿਰ ਜੋ ਜੂਰੀ ਮੈਂਬਰ ਬਹਿੰਦੇ ਨੇ, ਉਹ ਜੂਰੀ ਮੈਂਬਰ ਡਿਸਾਈਡ ਕਰਦੇ ਨੇ ਕਿ ਜੋ ਬੈਸਟ ਜਾਂ ਡਿਫੀਕਲਟੀ ਕਰਦਾ, ਵਧੀਆ ਐਗਜ਼ੀਕਿਊਸ਼ਨ ਨਾਲ ਪਰਫੋਰਮ ਕਰਦਾ, ਬੈਸਟ ਪਰਫੋਰਮਰ ਨੂੰ ਫਿਰ ਮੈਡਲ ਦਿੱਤਾ ਜਾਂਦਾ, ਫਸਟ, ਸੈਕਿੰਡ, ਥਰਡ।
ਹੂੰ। ਜੀ। ਅੱਛਾ ਜੀ।
ਇੱਦਾਂ ਹੀ ਹਰ ਇੱਕ ਈਵੈਂਟ 'ਤੇ ਅਲੱਗ ਅਲੱਗ ਹੁੰਦਾ ਹੈ। ਅਤੇ ਇੱਕ ਸਾਡਾ ਆਲ ਰਾਊਂਡ ਟੂਰਨਾਮੈਂਟ ਹੁੰਦਾ ਜੀ, ਬੈਸਟ ਟੋਪ ਪਲੇਅਰ ਜਿਹੜਾ ਛੇ ਇਵੈਂਟਾਂ 'ਤੇ ਟੋਪ ਦਾ ਪਲੇਅਰ ਨਿਕਲਦਾ।
ਹੂੰ। ਜੀ।
ਇੱਦਾਂ ਇੱਕ ਆਲ ਰਾਊਂਡ ਕੰਪੀਟੀਸ਼ਨ ਹੁੰਦਾ ਜੀ।
ਹੂੰ।
ਇੱਦਾਂ ਕੁੱਲ ਮਿਲਾ ਕੇ ਜੀ ਅੱਠ ਕੰਪੀਟੀਸ਼ਨ ਇੱਕ ਹਿਸਾਬ ਸਾਡੇ ਹੁੰਦੇ ਨੇ, ਜਿਹਦੇ ਵਿੱਚੋਂ ਜੀ ਡਿਸਾਈਡ ਕੀਤਾ ਜਾਂਦਾ ਵਾ ਇਵੈਂਟ ਵਾਈਜ਼, ਟੀਮ ਵਾਈਜ਼ ਅਤੇ ਬੈਸਟ ਪਲੇਅਰ।
ਜੀ। ਜੀ।
ਇੱਦਾਂ ਜੀ ਟੂਰਨਾਮੈਂਟ ਕਰਾਇਆ ਜਾਂਦਾ ਹੈ।
ਸੋ ਅੱਠ ਕੁੱਲ ਮੁਕਾਬਲੇ ਅਤੇ ਤਿੰਨ ਵੱਖ-ਵੱਖ ਸ਼੍ਰੇਣੀਆਂ ਵਿੱਚ ਜੇਤੂ ਜਿਹੜਾ ਹੈ ਉਹ ਐਲਾਨਿਆ ਜਾਂਦਾ ਹੈ।
ਹਾਂਜੀ। ਹਾਂਜੀ, ਐਲਾਨਿਆ ਜਾਂਦਾ।
ਸੋ ਕਾਫੀ ਲੰਮੀ ਪ੍ਰਕਿਰਿਆ ਹੁੰਦੀ ਹੈ ਤੇ ਖਿਡਾਰੀ ਨੂੰ ਕਾਫੀ ਪੜਾਵਾਂ ਵਿੱਚੋਂ ਲੰਘਣਾ ਪੈਂਦਾ ਜੇਤੂ ਬਣਨ ਲਈ।
ਹਾਂਜੀ ਹਾਂਜੀ। ਬਹੁਤ ਜੀ ਬਹੁਤ, ਉਹੀ ਹੈ ਜੀ।
ਜੀ। ਤੇ ਇਸ ਦੇ ਨਾਲ ਆਪਾਂ ਇਹ ਵੀ ਜ਼ਿਕਰ ਕਰਾਂਗੇ ਕਿ ਜਿਮਨਾਸਟਿਕਸ ਦੀ ਖੇਡ ਵਿੱਚ ਜੇ ਕਿਸੇ ਨੇ ਆਉਣਾ ਆ ਤਾਂ ਉਹਦੇ ਅੰਦਰ ਕਿਹੜੇ ਗੁਣ ਹੋਣੇ ਜ਼ਰੂਰੀ ਨੇ, ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਇੱਕ ਚੰਗਾ ਜਿਮਨਾਸਟਿਕਸ ਖਿਡਾਰੀ ਜਾਂ ਜਿਮਨਾਸਟ ਬਣਨ ਦੇ ਲਈ ਜ਼ਰੂਰੀ ਹੁੰਦੀਆਂ?
ਦੇਖੋ ਜੀ, ਜਿਮਨਾਸਟਿਕ ਨੂੰ ਇਹ ਵਰਲਡ ਦੀ ਮਦਰ ਗੇਮ ਕਿਹਾ ਗਿਆ ਜੀ।
ਹੂੰ।
ਜਿਵੇਂ ਆਪਾਂ ਬਾਹਰਲੇ ਕੰਟਰੀਜ਼ ਲਾ ਲਈਏ, ਉਹਦੇ ਵਿੱਚ ਸਭ ਤੋਂ ਪਹਿਲੇ ਸਕੂਲਾਂ ਵਿੱਚ, ਚਾਹੇ ਚਾਈਨਾ ਹੋ ਗਿਆ, ਜੈਪਨੀਜ਼ ਹੋ ਗਏ, ਉਹ ਸਭ ਤੋਂ ਪਹਿਲੇ ਬੱਚੇ ਨੂੰ ਜਿਮਨਾਸਟਿਕ ਵਿੱਚ ਪਾਉਂਦੇ ਨੇ।
ਹਾਂਜੀ। ਹੂੰ।
ਉਸ ਤੋਂ ਬਾਅਦ ਜੋ ਬੈਸਟ ਟੋਪ ਦਾ ਪਲੇਅਰ ਨਿਕਲਦੇ ਨੇ ਜੀ ਬੱਚੇ, ਉਹਨਾਂ ਨੂੰ ਜਿਮਨਾਸਟਿਕ ਕਰਾਈ ਜਾਂਦੀ ਹੈ, ਅਦਰਵਾਈਜ਼ ਅਦਰ ਅਦਰ ਗੇਮਾਂ ਦੇ ਵਿੱਚ ਉਹਨਾਂ ਨੂੰ ਡਿਵਾਈਡ ਕਰ ਦਿੱਤਾ ਜਾਂਦਾ ਹੈ।
ਜੀ।
ਅਤੇ ਇਸ ਹਿਸਾਬ ਨਾਲ ਜੋ ਬਹੁਤ ਐਕਟਿਵ ਹੋਵੇ, ਫਲੈਕਸੀਬਲ ਹੋਵੇ, ਉਹਨੂੰ ਜਿਮਨਾਸਟਿਕ ਵਿੱਚ ਲਿਆ ਜਾਂਦਾ ਜੀ।
ਹੂੰ। ਜੀ। ਜੀ। ਬਹੁਤ ਜ਼ਰੂਰੀ ਗੱਲ ਤੁਸੀਂ ਦੱਸੀ ਹੈ, ਬੜੀ ਜਾਣਨ ਵਾਲੀ ਗੱਲ ਵੀ ਹੈ ਸਭ ਲਈ ਕਿ ਬਾਹਰਲੇ ਦੇਸ਼ਾਂ ਵਿੱਚ, ਜਿਵੇਂ ਕਿ ਤੁਸੀਂ ਦੱਸਿਆ ਕਿ ਬੱਚੇ ਨੇ ਭਾਵੇਂ ਕੋਈ ਵੀ ਖੇਡ ਖੇਡਣੀ ਹੋਵੇ, ਉਹਨੂੰ ਕਿਸੇ ਨਾ ਕਿਸੇ ਸਮੇਂ ਖਾਸ ਤੌਰ 'ਤੇ ਸ਼ੁਰੂਆਤੀ ਗੇੜ ਵਿੱਚ ਜਿਮਨਾਸਟਿਕਸ ਜ਼ਰੂਰ ਕਰਵਾਈ ਜਾਂਦੀ ਹੈ ਤਾਂ ਕਿ ਉਹਦਾ ਸਰੀਰ ਫੁਰਤੀਲਾ ਅਤੇ ਲਚਕੀਲਾ ਹੋ ਜਾਵੇ।
ਬਿਲਕੁਲ ਜੀ, ਬਿਲਕੁਲ।
ਤੇ ਜੇ ਉਹ ਜਿਮਨਾਸਟਿਕਸ ਨਹੀਂ ਵੀ ਕਰਦਾ, ਕਿਸੇ ਹੋਰ ਖੇਡ ਵਿੱਚ ਵੀ ਜਾਂਦਾ ਤਾਂ ਉਹਨੂੰ ਜਿਮਨਾਸਟਿਕਸ ਕੀਤੀ ਦਾ ਫਾਇਦਾ ਹੁੰਦਾ ਕਿਤੇ ਨਾ ਕਿਤੇ, ਬਹੁਤ ਫਾਇਦਾ ਹੁੰਦਾ।
ਬਹੁਤ ਬਹੁਤ ਸਰ, ਬਹੁਤ ਬੈਨੀਫਿਟ ਮਿਲਦਾ ਜੀ ਜਿਮਨਾਸਟਿਕ ਲਈ, ਬਹੁਤ ਬੈਨੀਫਿਟ ਹੁੰਦਾ। ਅਸੀਂ ਜਿਮਨਾਸਟਿਕ ਤੋਂ ਬਾਅਦ ਕਿਸੇ ਵੀ ਅਦਰ ਗੇਮ ਦੇ ਵਿੱਚ ਟਰਾਈ ਕਰ ਸਕਦੇ ਹਾਂ।
ਜੀ।
ਅਤੇ ਮੇਰੇ ਖਿਆਲ ਦੇ ਵਿੱਚ ਵੀ ਇੱਕ ਏਜ ਲਿਮਿਟ, ਜਿਵੇਂ ਦਸ ਸਾਲ ਦੇ ਬੱਚੇ ਨੂੰ ਜਿਮਨਾਸਟਿਕ ਤਾਂ ਹੀ ਸ਼ੁਰੂ ਕਰਵਾਈ ਜਾਂਦੀ ਹੈ ਕਿਉਂਕਿ ਇੱਕ ਵੱਡੇ ਬੱਚਾ ਜਿਮਨਾਸਟਿਕ ਨਹੀਂ ਕਰ ਕਰ ਸਕਦਾ, ਇਸ ਲਈ ਜਿਮਨਾਸਟਿਕ ਤੇ ਇਸ ਲਈ ਮਦਰ ਗੇਮ ਕਹੀ ਜਾਂਦੀ ਹੈ ਜੀ।
ਹੂੰ। ਜੀ। ਹੂੰ ਹੂੰ ਜੀ।
ਸੋ ਜਿਵੇਂ ਕਿਹਾ ਜਾਂਦਾ ਕਿ ਛੋਟਾ ਬੱਚਾ ਜਿਹੜਾ ਉਹਦਾ ਸਰੀਰ ਬੜਾ ਲਚਕੀਲਾ ਹੁੰਦਾ ਹੈ, ਉਸ ਸ਼ੁਰੂਆਤੀ ਅੱਠ, ਨੌ, ਦਸ ਸਾਲ ਦੀ ਉਮਰ ਤੱਕ ਉਹਦਾ ਸਰੀਰ ਜਿਹੜਾ ਆ ਬਹੁਤ ਲਚਕੀਲਾ ਹੁੰਦਾ, ਢੁਕਵਾਂ ਹੁੰਦਾ ਹੈ ਜਿਮਨਾਸਟਿਕਸ ਦੇ ਲਈ, ਤੇ ਸ਼ਾਇਦ ਇਹੀ ਕਾਰਨ ਹੈ ਕਿ ਉਸ ਸਮੇਂ ਨੂੰ ਬੜਾ ਢੁਕਵਾਂ ਅਹਿਮ ਮੰਨਿਆ ਜਾਂਦਾ ਇਸ ਖੇਡ ਵਿੱਚ ਆਉਣ ਲਈ, ਤੇ ਹੋਰਨਾਂ ਖੇਡਾਂ ਲਈ ਵੀ ਇਹ ਲਾਹੇਵੰਦ ਸਾਬਤ ਹੁੰਦੀ ਹੈ। ਤੇ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਜਿਮਨਾਸਟਿਕਸ ਦੀ ਤੇ ਇਹਦੀ ਤਿਆਰੀ ਦੀ, ਤਾਂ ਇੱਕ ਦਿਨ ਦੇ ਵਿੱਚ ਕਿੰਨਾ ਅਭਿਆਸ ਕਰਨਾ ਹੁੰਦਾ ਹੈ ਜਿਮਨਾਸਟਿਕਸ ਦੇ ਖਿਡਾਰੀ ਨੂੰ, ਜਾਂ ਆਮ ਤੌਰ ਤੇ ਕਰਦੇ ਨੇ ਇਹਦੇ ਵਿੱਚ ਪਰਪੱਕਤਾ ਹਾਸਲ ਕਰਨ ਲਈ?
ਹਾਂਜੀ ਸਰ, ਤੁਸੀਂ ਦੇਖ ਸਕਦੇ ਹੋ ਜੀ, ਛੇ ਮਿੰਟ ਹੁੰਦੇ ਨੇ ਜੀ।
ਹੂੰ।
ਉਹਦੇ ਲਈ ਤਿਆਰੀ ਲਈ ਜਿੰਨਾ ਵੀ ਹੋ ਸਕੇ ਫਿਰ ਵੀ ਘੱਟ ਹੀ ਹੈ ਸਮਾਂ, ਅਤੇ ਵੇਖਿਆ ਜਾਵੇ ਤਾਂ ਤਿੰਨ ਘੰਟੇ ਤਾਂ ਮੋਰਨਿੰਗ, ਤਿੰਨ ਘੰਟੇ ਸ਼ਾਮ ਦਾ ਸੈਸ਼ਨ ਤਾਂ ਜ਼ਰੂਰੀ ਹੈ ਜੀ।
ਘੱਟ ਹੀ ਹੈ। ਜੀ। ਜੀ।
ਅਤੇ ਇਸ ਲਈ ਆਪਾਂ ਛੇ ਮਿੰਟ ਨੂੰ ਫੜਨਾ ਕਿਤੇ ਈਜ਼ੀ ਨਹੀਂ ਹੈ ਜੀ।
ਜੀ।
ਹਰ ਇੱਕ ਈਵੈਂਟ 'ਤੇ ਵੱਖਰੀ ਵੱਖਰੀ ਪਰਫੋਰਮੈਂਸ ਹੈ, ਸਟੈਮਨਾ ਹੈ,
ਜੀ।
ਇਸ ਲਈ ਜੀ ਤਿੰਨ ਘੰਟੇ ਵੀ ਜੀ ਤਕਰੀਬਨ ਹੋ ਹੀ ਜਾਂਦੇ ਨੇ। ਉਸ ਤੋਂ ਬਾਅਦ ਆਪਣਾ ਐਕਸਟਰਾ ਟਾਈਮ ਅਲੱਗ ਹੈ।
ਜੀ। ਜੀ। ਸੋ ਜੇ ਆਪਾਂ ਸਪਸ਼ਟ ਲਫ਼ਜ਼ਾਂ 'ਚ ਗੱਲ ਕਰੀਏ, ਔਸਤਨ ਛੇ ਘੰਟੇ ਜਿਮਨਾਸਟਿਕਸ ਦੀ ਤਿਆਰੀ ਲਈ ਪ੍ਰਤੀ ਦਿਨ ਲਾਉਣੇ ਪੈਂਦੇ ਨੇ, ਪਰ ਉਹ ਵੀ ਤੁਹਾਡੇ ਕਹਿਣ ਮੁਤਾਬਕ ਕਈ ਵਾਰ ਘੱਟ ਲੱਗਦੇ ਨੇ, ਕਿਉਂਕਿ ਇਹਦੇ ਵਿੱਚ ਇਵੈਂਟ ਇੰਨੇ ਜ਼ਿਆਦਾ ਨੇ, ਵੰਨਗੀਆਂ ਇੰਨੀਆਂ ਜ਼ਿਆਦਾ ਨੇ ਕਿ ਤਿਆਰੀ ਲਈ ਇਹ ਵੀ ਸਮਾਂ ਜਿਹੜਾ ਉਹ ਘੱਟ ਹੀ ਲੱਗਦਾ ਹੈ।
ਜ਼ਰੂਰ। ਹਾਂਜੀ ਸਰ, ਇਹ ਬਿਲਕੁਲ ਹੈ ਜੀ।
ਜੀ। ਤੇ ਇਹਦੇ ਨਾਲ ਫਿਰ ਆਪਾਂ ਗੱਲ ਕਰਾਂਗੇ ਡਾਈਟ ਦੀ, ਕਿ ਖਿਡਾਰੀ ਦਾ ਖਾਣ ਪੀਣ ਅਤੇ ਉਹਦੀ ਜੀਵਨ ਸ਼ੈਲੀ ਕਿਹੋ ਜਿਹੀ ਹੁੰਦੀ ਜੇ, ਕਿਹੋ ਜਿਹੀ ਹੋਣੀ ਚਾਹੀਦੀ ਹੈ।
ਜੀ।
ਖਾਸ ਤੌਰ 'ਤੇ ਆਪਾਂ ਗੱਲ ਕਰਾਂਗੇ ਕਿ ਬਾਕੀ ਖੇਡਾਂ ਨਾਲੋਂ ਜਿਮਨਾਸਟਿਕਸ ਕਿਉਂਕਿ ਕੁਝ ਵੱਖਰੀ ਹੈ, ਸੋ ਇਹਦੀ ਡਾਈਟ ਵੀ ਵੱਖਰੀ ਹੁੰਦੀ ਹੈ ਜਾਂ ਬਾਕੀ ਖੇਡਾਂ ਵਰਗੀ ਹੀ ਹੈ?
ਨਹੀਂ ਜੀ, ਡਾਈਟ ਸਟਾਰਟਿੰਗ ਡੇ ਡਾਈਟ 'ਤੇ ਤਾਂ ਸੇਮ ਹੀ ਹੁੰਦਾ, ਸ਼ਡਿਊਲ ਤਾਂ ਸੇਮ ਹੀ ਹੈ।
ਜੀ।
ਵਧੀਆ ਡਾਈਟ ਅਤੇ ਆਰਾਮ, ਰੈਸਟ, ਇਹ ਦੋ ਚੀਜ਼ਾਂ ਤਾਂ ਹਰ ਇੱਕ ਗੇਮ ਵਿੱਚ ਜ਼ਰੂਰੀ ਹੈ ਜੀ।
ਜੀ। ਜੀ।
ਡਾਈਟ 'ਤੇ ਸੇਮ ਹੀ ਹੈ ਜੀ, ਐਕਚੁਅਲੀ ਕੋਈ ਫਰਕ ਹੈ ਨਹੀਂ ਹੈ।
ਜੀ। ਤੇ ਇਹਦੀ ਜਿਹੜੀ ਇੱਕ ਖਾਸ ਗੱਲ ਹੈ ਕਿ ਇਕਾਗਰਤਾ, ਧਿਆਨ ਜਿਹੜਾ ਤੁਹਾਡਾ ਬਿਲਕੁਲ ਹੋਣਾ ਚਾਹੀਦਾ, ਕਿਉਂਕਿ ਮਾੜਾ ਜਿਹਾ ਪੈਰ ਫਿਸਲਦਾ ਆ ਤਾਂ ਤੁਹਾਡੇ ਅੰਕ ਜਿਹੜੇ ਨੇ ਉਹ ਜਾਂਦੇ ਵੀ ਲੱਗ ਸਕਦੇ ਆ।
ਜੀ।
ਸੋ ਇਸ ਲਈ ਵੀ ਤਿਆਰੀ ਕਰਨੀ ਪੈਂਦੀ ਹੈ, ਮਨ ਨੂੰ ਇਕਾਗਰ ਸ਼ਾਂਤ ਰੱਖਣ ਲਈ ਕੋਈ ਧਿਆਨ ਲਾਉਣ ਦੀ ਕੋਈ ਪ੍ਰਕਿਰਿਆ ਜਾਂ ਕੋਈ ਖਾਸ ਇਹਦੀ ਤਕਨੀਕ ਹੁੰਦੀ ਹੈ?
ਜੀ ਸਰ, ਬਿਲਕੁਲ, ਕਿਉਂਕਿ ਇਹ ਇੰਨੀ ਗੇਮ ਆਪਾਂ ਦੇਖੀਏ ਜਾਏ ਤਾਂ ਮੂਵਮੈਂਟਸ ਬਹੁਤ ਜ਼ਿਆਦਾ ਨੇ।
ਹੂੰ।
ਨਿੱਕੀ ਨਿੱਕੀ ਮੂਵਮੈਂਟਸ ਹੈ, ਮਾਈਂਡਡ ਗੇਮ ਹੈ। ਅਗਰ ਹਲਕਾ ਜਿਹਾ ਮਾਈਂਡ ਥੋੜ੍ਹਾ ਜਿਹਾ ਡਿਵਰਟ ਹੋ ਜਾਏ ਤਾਂ ਬਹੁਤ ਜ਼ਿਆਦਾ ਰਿਸਕੀ ਇੰਜਰੀ ਹੈ ਜੀ।
ਹੂੰ। ਜੀ।
ਜਿਹਦੇ ਵਿੱਚ ਵੀ ਆਪਾਂ ਘੁੰਮ ਰਹੇ ਹਾਂ, ਟਵਿਸਟਿੰਗ ਕਰ ਰਹੇ ਹਾਂ, ਇੰਜਰੀ ਦਾ ਬਹੁਤ ਰਿਸਕ ਹੈ ਜੀ ਇਹਦੇ ਵਿੱਚ।
ਹੂੰ। ਜੀ।
ਬਟ ਇਹ ਹੈ ਕਿ ਜੇ ਕਿਉਂਕਿ ਇਸ ਲਈ ਧਿਆਨ, ਮਾਈਂਡ ਪੂਰਾ ਬੰਦੇ ਦਾ ਹੋਣਾ ਚਾਹੀਦਾ ਕਿ ਠੀਕ ਹੈ, ਮੈਂ ਮੂਵਮੈਂਟ ਕਰ ਰਿਹਾ ਤੇ ਕਰਨੀ ਹੈ।
ਹੂੰ
ਠੀਕ ਹੈ ਜੀ। ਜੇ ਮਾਈਂਡ ਡਿਵਰਟ ਹੋ ਗਿਆ, ਠੀਕ ਹੈ, ਇਸ ਲਈ ਹੈਲਪਰ ਆਲਰੇਡੀ ਥੱਲੇ ਇਸ ਲਈ ਖੜੇ ਹੁੰਦੇ ਨੇ ਕਿ ਵੀ ਕੋਈ ਗੱਲ ਨਹੀਂ।
ਜੀ। ਹੂੰ ਹੂੰ ਹਾਂਜੀ।
ਹੈਲਪਰ ਦਾ ਇਹਦੇ ਵਿੱਚ ਕਾਫੀ ਰੋਲ ਹੈ, ਪਰ ਇਹ ਹੈ ਕਿ ਇਸ ਮਾਈਂਡਡ ਗੇਮ ਹੈ, ਸਟਰੈਂਥ, ਮਾਈਂਡ, ਹਰ ਇੱਕ ਚੀਜ਼ ਇਹਦੇ ਵਿੱਚ ਜ਼ਰੂਰੀ ਹੈ ਜੀ।
ਜੀ। ਹੂੰ ਜੀ। ਸੋ ਜਿੰਨਾ ਸਰੀਰਕ ਤੌਰ 'ਤੇ ਜਿਮਨਾਸਟਿਕਸ ਇੱਕ ਜ਼ੋਰ ਲਵਾਉਣ ਵਾਲੀ ਖੇਡ ਹੈ, ਓਨਾ ਮਾਨਸਿਕ ਤੌਰ 'ਤੇ ਵੀ ਬਹੁਤ ਵੱਡਾ ਉਹਦਾ ਉਸ ਪਹਿਲੂ ਦਾ ਵੀ ਯੋਗਦਾਨ ਹੁੰਦਾ ਹੈ, ਕਿਉਂਕਿ ਸਰੀਰ ਅਤੇ ਮਨ ਅਤੇ ਦਿਮਾਗ ਸਾਰਾ ਇੱਕੋ ਥਾਂ ਹੋਣਾ ਜ਼ਰੂਰੀ ਹੈ, ਤਾਂ ਹੀ ਇਸ ਖੇਡ ਵਿੱਚ ਸਫਲਤਾ ਹਾਸਲ ਕੀਤੀ ਜਾ ਸਕਦੀ ਹੈ।
ਜੀ ਜੀ ਬਿਲਕੁਲ ਜੀ, ਬਿਲਕੁਲ।
ਅਤੇ ਭਾਵੇਂ ਤੁਸੀਂ ਦੱਸਿਆ ਕਿ ਗੱਦੇ ਮੌਜੂਦ ਹੁੰਦੇ ਨੇ, ਸੁਰੱਖਿਆ ਲਈ ਕਾਫੀ ਇੰਤਜ਼ਾਮ ਹੁੰਦੇ ਨੇ, ਪਰ ਫਿਰ ਵੀ ਸੱਟ ਦਾ ਖਤਰਾ ਜਿਹੜਾ ਉਹ ਬਰਕਰਾਰ ਰਹਿੰਦਾ, ਬਣਿਆ ਹੀ ਰਹਿੰਦਾ, ਕਿਉਂਕਿ ਸੱਟ ਖੇਡ ਦਾ ਹਿੱਸਾ ਹੈ, ਕਿਸੇ ਵੀ ਖੇਡ ਵਿੱਚ ਲੱਗ ਸਕਦੀ ਹੈ।
ਬਿਲਕੁਲ।
ਸੋ ਸੱਟ ਤੋਂ ਬਚਾਅ ਦੇ ਲਈ ਵੀ ਕੁਝ ਖਾਸ ਤਕਨੀਕ ਜਾਂ ਤਿਆਰੀ ਕਰਨੀ ਪੈਂਦੀ ਹੈ, ਜਾਂ ਫਿਜ਼ੀਓ ਦਾ ਜਿਮਨਾਸਟਿਕਸ ਦੇ ਵਿੱਚ ਕਿੰਨਾ ਕੁ ਰੋਲ ਹੈ?
ਫਿਜ਼ੀਓ ਸਰ, ਉਹ ਤੇ ਫਿਰ ਇੰਜਰੀ ਤੋਂ ਬਾਅਦ ਆਪਾਂ ਉਹਨੂੰ ਕਰਦੇ ਹਾਂ ਨਾ ਜੀ, ਬਟ ਉਸ ਤੋਂ ਪਹਿਲੇ ਕਾਫੀ ਜਿਮਨਾਸਟਿਕ ਵਿੱਚ ਜਿਵੇਂ ਪਿੱਟ ਵਗੈਰਾ ਹੈਗੀ ਹੈ, ਕਾਫੀ ਫੋਮ ਵਗੈਰਾ ਵਾ, ਮੇਰੇ ਛੇ ਫੁੱਟ ਦਾ ਜਿਵੇਂ ਟੋਇਆ ਵਿੱਚ, ਸੇਫਟੀ ਤੋਂ ਬਾਅਦ ਹੀ ਡਿਫੀਕਲਟੀ ਕੀਤੀ ਜਾਂਦੀ ਹੈ।
ਜੀ। ਹੂੰ ਹਾਂਜੀ। ਜੀ। ਹੂੰ ਹੂੰ ਹੂੰ
ਔਰ ਸੇਫਟੀ ਲਈ ਅੱਜ ਕੱਲ੍ਹ ਕਾਫੀ ਚੀਜ਼ਾਂ ਆ ਚੁੱਕੀਆਂ, ਪਿੱਟ ਹੈ, ਜਿਤਨਾ ਮਰਜ਼ੀ ਅਸੀਂ ਘੁੰਮ ਰਹੇ ਹਾਂ ਉਹਦੇ ਵਿੱਚ, ਲੈਂਡ ਕਰ ਰਹੇ ਹਾਂ, ਬਟ ਇੰਜਰੀ ਦਾ ਖਤਰਾ ਉਹਦੇ ਵਿੱਚ ਘੱਟ ਹੈ, ਤਕਰੀਬਨ ਵੀ ਮੁਸ਼ਕਿਲ ਹੀ ਇੰਜਰੀ ਉਹਦੇ ਵਿੱਚ ਨਹੀਂ ਆਉਂਦੀ।
ਜੀ। ਹੂੰ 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 ਜੀ।
ਤੇ ਉਸ ਤੋਂ ਬਾਅਦ ਜਿਹੜੇ ਹੈਲਪਰ ਨੇ ਉਹ ਇਸ ਚੀਜ਼ ਨੂੰ ਜ਼ਿਆਦਾ ਕਰਦੇ ਨੇ ਜੀ, ਠੀਕ ਹੈ ਜੀ, ਇੰਜਰੀ ਨਾ ਆਵੇ।
ਜੀ। ਜੀ।
ਅਤੇ ਵਧੀਆ ਆਇਆ ਜੀ, ਈਵੈਂਟਸ ਵਗੈਰਾ ਜੋ ਆਏ ਨੇ ਵਧੀਆ ਨੇ, ਇੰਜਰੀ ਦਾ ਥੋੜ੍ਹਾ ਖਤਰਾ ਘੱਟ ਗਿਆ ਥੋੜ੍ਹਾ ਕਿ ਜੀ, ਘੱਟ ਹੀ ਹੈ ਇਹ ਹੈ ਜੀ, ਬਾਕੀ ਇੰਜਰੀ ਆਉਣੀ ਹੋਵੇ ਉਹ ਤਾਂ ਪਤਾ ਨਹੀਂ ਲੱਗਦਾ ਜੀ।
ਹੂੰ ਜੀ। ਉਹ ਤਾਂ ਆਉਣੀ ਆਉਣੀ।
ਹਾਂਜੀ,
ਜੀ ਜੀ ਜੀ। ਖੇਡ ਆਪਾਂ ਜ਼ਿਕਰ ਕੀਤਾ ਕਿ ਖੇਡ ਅਤੇ ਸੱਟ ਜਿਹੜੇ ਨੇ ਨਾਲੋਂ ਨਾਲ ਹੀ ਚੱਲਦੇ ਆ, ਇੱਕ ਦੂਜੇ ਦਾ ਹਿੱਸਾ ਹੀ ਆ, ਇਹਨੂੰ ਇੱਕ ਦੂਜੇ ਤੋਂ ਅੱਡ ਕਰਕੇ ਨਹੀਂ ਵੇਖਿਆ ਜਾ ਸਕਦਾ।
ਉਹ ਬਿਲਕੁਲ ਸਰ, ਬਿਲਕੁਲ ਜੀ। ਇੰਜਰੀ ਤੇ ਫਿਰ ਉਹ ਤੇ ਖੇਡ ਦਾ ਇੱਕ ਹਿੱਸਾ ਹੈ।
ਹੂੰ ਹੂੰ ਹੂੰ
ਟੂਰਨਾਮੈਂਟ ਦੌਰਾਨ ਉਦੋਂ ਆਪਾਂ ਕਹਿ ਨਹੀਂ ਸਕਦੇ ਜੀ ਕਿਸ ਵੇਲੇ ਕੀ ਇੰਜਰੀ ਹੋ ਜੇ, ਕਈ ਵਾਰੀ ਮਾਈਂਡ ਥੋੜ੍ਹਾ ਹੋ ਜਾਂਦਾ ਡਿਸਟਰਬ ਹੋ ਜੇ ਜਾਂ ਮੂਵਮੈਂਟ ਥੋੜ੍ਹੀ ਵਿਗੜ ਜੇ, ਉਹ ਤਾਂ ਫਿਰ ਕਹਿ ਨਹੀਂ ਸਕਦੇ, ਇੰਜਰੀ ਤਾਂ ਫਿਰ ਆ ਹੀ ਜਾਂਦੀ।
ਜੀ। ਜੀ। ਹੂੰ ਜੀ। ਜੀ ਜੀ ਜੀ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਇਸ ਖੇਡ ਵਿੱਚ ਜੋ ਖਿਡਾਰੀ ਆਉਂਦੇ ਆ, ਉਹਨਾਂ ਨੂੰ ਕਿਹੋ ਜਿਹਾ ਸਾਜ਼ੋ ਸਮਾਨ ਚਾਹੀਦਾ ਹੁੰਦਾ, ਕਿਉਂਕਿ ਹਰ ਇੱਕ ਖੇਡ ਵਿੱਚ ਖਿਡਾਰੀ ਦੀ ਇੱਕ ਕਿੱਟ ਹੁੰਦੀ ਹੈ, ਉਹਦਾ ਆਪਣਾ ਇੱਕ ਸਮਾਨ ਹੁੰਦਾ, ਸਿਰਫ ਉਹਦੀ ਵਰਦੀ ਨਹੀਂ ਹੁੰਦੀ, ਉਸ ਤੋਂ ਇਲਾਵਾ ਵੀ ਬਹੁਤ ਕੁਝ ਚਾਹੀਦਾ ਹੁੰਦਾ ਹੈ ਉਸ ਖੇਡ ਵਿੱਚ ਅੱਗੇ ਵਧਣ ਲਈ। ਸੋ ਜਿਮਨਾਸਟਿਕਸ ਵਿੱਚ ਇੱਕ ਖਿਡਾਰੀ ਦੀ ਕਿੱਟ, ਉਹਦਾ ਸਮਾਨ ਕਿਹੋ ਜਿਹਾ ਹੁੰਦਾ, ਉਹਦੇ ਵਿੱਚ ਕੀ ਕੁਝ ਸ਼ਾਮਲ ਹੁੰਦਾ?
ਅੱਜ ਦੇ ਟਾਈਮ ਦੇ ਵਿੱਚ ਜਿਵੇਂ ਆਪਾਂ ਸਲੈਕਸ ਸੈਂਡੋ ਯੂਜ਼ ਕਰਦੇ ਹਾਂ, ਬੋਡੀ ਨੂੰ ਥੋੜ੍ਹੀ ਮੂਵਮੈਂਟ 'ਚ ਰੱਖਦੇ ਨੇ, ਨਵੀਂ ਟੈਕਨੀਕਸ ਆ ਗਈਆਂ ਨੇ, ਔਰ ਦੋ ਇਵੈਂਟ ਇੱਦਾਂ ਨੇ ਜਿਹਦੇ ਵਿੱਚ ਸਾਡੀ ਗ੍ਰਿਪਿੰਗ ਦੀ ਯੂਜ਼ ਹੁੰਦੇ ਆ, ਉਹ ਵਿਦਆਊਟ ਗ੍ਰਿਪ ਆਪਾਂ ਕਰ ਨਹੀਂ ਸਕਦੇ।
ਹੂੰ ਹਾਂਜੀ। ਜੀ। ਹੂੰ ਜੀ। ਹੂੰ
ਅਤੇ ਇਸ ਤੋਂ ਇਲਾਵਾ ਜਿਮਨਾਸਟਿਕ ਕਿੱਟ ਜੀ ਇੱਕ ਹਾਈ ਲੈਵਲ ਦਾ ਹੈਗਾ ਜੀ, ਪਰ ਇਤਨੀ ਮਹਿੰਗੀ ਨਹੀਂ ਹੈ, ਪਰ ਆਪਾਂ ਵੀ ਅਫੋਰਡ ਕਰ ਸਕਦੇ ਹਾਂ ਜਿਮਨਾਸਟਿਕ ਕਿੱਟ ਨੂੰ, ਉਹਦੇ ਲਈ ਕੋਈ ਐਡਾ ਨਹੀਂ ਹੈ ਜੀ।
ਜੀ। ਹੂੰ ਹੂੰ ਜੀ ਜੀ ਜੀ। ਇਹ ਬਹੁਤ ਅਹਿਮ ਗੱਲ ਤੁਸੀਂ ਦੱਸੀ ਕਿ ਜਿਮਨਾਸਟਿਕਸ ਦੀ ਖੇਡ ਜਿਹੜੀ ਹੈ ਕੋਈ ਬਾਹਲੀ ਮਹਿੰਗੀ ਖੇਡ ਨਹੀਂ ਜਾਂ ਆਮ ਬੰਦੇ ਦੇ ਵੱਸ ਤੋਂ ਬਾਹਰ ਦੀ ਗੱਲ ਨਹੀਂ। ਇਹਦੇ ਵਿੱਚ ਇੰਨਾ ਜ਼ਿਆਦਾ ਕੋਈ ਤਾਮ ਝਾਮ ਨਹੀਂ ਕਿ ਆਮ ਬੰਦਾ ਇਸ ਖੇਡ ਨੂੰ ਹੱਥ ਨਾ ਲਾ ਸਕੇ। ਸੋ ਬਹੁਤ ਜ਼ਰੂਰੀ ਹੈ ਕਿ ਇਸ ਖੇਡ ਵੱਲ ਧਿਆਨ ਦਿੱਤਾ ਜਾਵੇ, ਇਹਦੇ ਨਾਲ ਜੁੜਿਆ ਵੀ ਜਾਵੇ। ਤੇ ਇਸ ਖੇਡ ਬਾਰੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇੱਕ ਚੀਜ਼ ਬਹੁਤ ਜਾਣਨੀ ਜ਼ਰੂਰੀ ਹੈ ਕਿ ਜਦੋਂ ਜਿਮਨਾਸਟਿਕਸ ਦਾ ਕੋਈ ਖਿਡਾਰੀ ਆਪਣਾ ਪ੍ਰਦਰਸ਼ਨ ਕਰਦਾ ਹੈ ਕਿਸੇ ਵੀ ਮੰਚ ਉੱਤੇ, ਭਾਵੇਂ ਉਹ ਸੂਬਾ ਪੱਧਰ ਹੈ, ਰਾਸ਼ਟਰੀ ਜਾਂ ਅੰਤਰਰਾਸ਼ਟਰੀ ਪੱਧਰ ਦਾ ਮੁਕਾਬਲਾ ਹੈ, ਉਹਦੇ ਵਿੱਚ ਜੇਤੂ ਕਿਵੇਂ ਐਲਾਨਿਆ ਜਾਂਦਾ ਹੈ, ਕੀ ਤਰੀਕਾ ਹੁੰਦਾ ਹੈ, ਖਿਡਾਰੀ ਨੂੰ ਅੰਕ ਦਿੱਤੇ ਜਾਂਦੇ ਨੇ ਜਾਂ ਉਹਦੀ ਜੋ ਵੀ ਪ੍ਰਣਾਲੀ ਹੈ ਉਹਨੂੰ ਆਪਾਂ ਜੇ ਸੌਖੇ ਸ਼ਬਦਾਂ ਵਿੱਚ ਦਰਸ਼ਕਾਂ ਨੂੰ ਦੱਸਣਾ ਹੋਵੇ ਤਾਂ ਜ਼ਰੂਰ ਆਪਾਂ ਦੱਸੀਏ ਕਿ ਜਿਮਨਾਸਟਿਕਸ ਵਿੱਚ ਜੇਤੂ ਕਿਵੇਂ ਚੁਣਿਆ ਜਾਂਦਾ ਹੈ।
ਜੀ, ਸਰ ਉਹਦੇ ਵਿੱਚ ਸਾਡੇ ਜਿਊਰੀ ਮੈਂਬਰ ਬਹਿੰਦੇ ਨੇ ਔਰ ਜਿਹੜਾ ਪਲੇਅਰ ਸਭ ਤੋਂ ਜ਼ਿਆਦਾ ਡਿਫੀਕਲਟੀ ਕਰ ਰਿਹਾ ਵਾ,
ਹੂੰ ਹੂੰ
ਐਗਜ਼ੀਕਿਊਸ਼ਨ ਵਧੀਆ ਵਾ, ਦੇਖਣ 'ਚ ਸੋਹਣਾ ਲੱਗ ਰਿਹਾ, ਵਧੀਆ ਕਰ ਰਿਹਾ ਔਰ ਡਿੱਗਦਾ ਨਹੀਂ ਹੈ, ਅਤੇ ਉਹਨੂੰ ਉਸ ਹਿਸਾਬ ਨਾਲ ਜੱਜ ਪੁਆਇੰਟਸ ਦਿੰਦੇ ਨੇ।
ਜੀ। ਹੂੰ ਜੀ।
ਅਗਰ ਉਹ ਗਿਰ ਜਾਂਦਾ ਵਾ, ਉਹਦੇ ਪੁਆਇੰਟ ਕਟਿੰਗ ਹੁੰਦੀ ਹੈ।
ਹੂੰ ਜੀ।
ਅਤੇ ਤਕਰੀਬਨ ਤਕਰੀਬਨ ਜੇ ਉਹ ਡਿਫੀਕਲਟੀ ਦੀ ਐਗਜ਼ੀਕਿਊਸ਼ਨ ਵਧੀਆ ਕਰਕੇ ਪਰਫੋਰਮ ਕਰਦਾ ਅਤੇ ਉਹਨੂੰ ਉਸ ਹਿਸਾਬ ਨਾਲ ਦੇਖ ਕੇ ਅਤੇ ਵਿਨਰ ਜਾਂ ਮੈਡਲਿਸਟ
ਹੂੰ ਜੀ
ਅਨਾਊਂਸ ਕੀਤਾ ਜਾਂਦਾ ਹੈ।
ਜੀ।
ਅਦਰਵਾਈਜ਼ ਜੇ ਉਹ ਵਧੀਆ ਪਰਫੋਰਮ ਡਿਫੀਕਲਟੀ ਘੱਟ ਕਰਦਾ ਅਤੇ ਕੋਈ ਫੋਲ ਨਹੀਂ ਕਰਦਾ ਅਤੇ ਉਹ ਵਧੀਆ ਪਰਫੋਰਮ, ਜੇ ਫੋਲ ਕਰਦਾ ਉਹਦੇ 'ਤੇ ਨੰਬਰ ਹੀ ਉਸੇ ਵੇਲੇ ਟਕ ਟਕ ਕੱਟੇ ਜਾਂਦੇ ਆ ਜੀ।
ਹੂੰ ਜੀ।
ਨਾਲੋਂ ਨਾਲ ਜੂਰੀ ਮੈਂਬਰ ਪੈਨ ਚਲਾ ਰਿਹਾ, ਦੇਖ ਰਿਹਾ, ਜੋ ਪਰਫੋਰਮ ਕਰ ਰਿਹਾ ਉਹ ਉਸ ਹਿਸਾਬ ਨਾਲ ਰਿਜ਼ਲਟ ਅਨਾਊਂਸ ਕਰਦੇ ਨੇ।
ਜੀ ਜੀ। ਸੋ ਇਹਦੇ ਵਿੱਚ ਜੱਜ ਬੈਠੇ ਹੁੰਦੇ ਨੇ ਜੋ ਖਿਡਾਰੀ ਨੂੰ ਬਹੁਤ ਬਰੀਕੀ ਨਾਲ ਵੇਖਦੇ ਆ ਤੇ ਉਹਦੀ ਇਕੱਲੀ ਇਕੱਲੀ ਜੋ ਹਿੱਲ ਜੁਲ ਆ ਉਹਨੂੰ ਧਿਆਨ ਵਿੱਚ ਰੱਖ ਕੇ ਫਿਰ ਉਹ ਅੰਕ ਦਿੰਦੇ ਆ ਤੇ ਉਸ ਅੰਕ ਦੇ ਹਿਸਾਬ ਉੱਤੇ ਜੇਤੂ ਐਲਾਨਿਆ ਜਾਂਦਾ।
ਜੀ ਜੀ ਹਾਂਜੀ, ਜੇਤੂ ਐਲਾਨਿਆ
ਤੇ ਤੁਸੀਂ ਗੱਲ ਕੀਤੀ ਕਿ ਖਿਡਾਰੀ ਜੇ ਥਿੜਕ ਜਾਂਦਾ ਜਾਂ ਡਿੱਗ ਜਾਂਦਾ, ਸੋ ਡਿੱਗਣ ਤੋਂ ਭਾਵ ਇਹ ਹੈ ਕਿ ਉਹ ਬਿਲਕੁਲ ਹੇਠਾਂ ਡਿੱਗਦਾ ਜਾਂ ਥੋੜ੍ਹਾ ਜਿਹਾ ਥਿੜਕਦਾ ਤਾਂ ਉੱਥੇ ਵੀ ਨੰਬਰ ਉਹਦੇ ਜਿਹੜੇ ਨੇ ਕੱਟੇ ਜਾਂਦੇ ਨੇ।
ਜੀ। ਇਹਦੇ ਵਿੱਚ ਵੀ ਸਰ ਪੁਆਇੰਟਸ ਹੁੰਦੇ ਨੇ, ਜਿਵੇਂ ਹਲਕੀ ਫੁਲਕੀ ਮਿਸਿੰਗ ਕਰਦਾ ਅਤੇ ਉਹਦੇ ਵਿੱਚ ਘੱਟ ਪੁਆਇੰਟ ਕੱਟੇ ਜਾਂਦੇ, ਜੇ ਫੋਲ ਹੀ ਕਰ ਜਾਂਦਾ, ਥੱਲੇ ਡਿੱਗ ਹੀ ਜਾਂਦਾ, ਅਤੇ ਉਹਦੇ ਵਿੱਚ ਉਹਦੇ ਪ੍ਰੋਪਰ ਨੰਬਰ ਕੱਟ ਲਿੱਤੇ ਜਾਂਦੇ ਨੇ।
ਜੀ। ਹੂੰ ਜੀ ਜੀ ਜੀ। ਇਸ ਤੋਂ ਬਾਅਦ ਆਪਾਂ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਸਾਡੇ ਦੇਸ਼ ਵਿੱਚ ਇਸ ਖੇਡ ਦਾ ਇਤਿਹਾਸ, ਮੌਜੂਦਾ ਸਮੇਂ ਤੁਸੀਂ ਕਿਹੋ ਜਿਹਾ ਵੇਖਦੇ ਹੋ ਰੁਝਾਨ, ਤੇ ਆਉਣ ਵਾਲੇ ਸਮੇਂ ਵਿੱਚ ਭਵਿੱਖ ਤੁਹਾਨੂੰ ਕਿਹੋ ਜਿਹਾ ਨਜ਼ਰ ਆਉਂਦਾ। ਸ਼ੁਰੂਆਤ ਕਰਾਂਗੇ ਇਤਿਹਾਸ ਤੋਂ ਕਿ ਕਿੰਨੀ ਕੁ ਪੁਰਾਣੀ ਹੈ ਖੇਡ ਸਾਡੇ ਦੇਸ਼ ਵਿੱਚ ਤੇ ਇਸ ਵੇਲੇ ਕੀ ਸਥਿਤੀ ਹੈ।
ਸਰ, ਇਹ ਕਾਫੀ ਪੁਰਾਣੀ ਹੈ ਜੀ।
ਹੂੰ
ਖੇਡ ਤੇ ਕਾਫੀ ਪੁਰਾਣੀ, ਇਸ ਟਾਈਮ ਪਰਫੋਰਮੈਂਸ ਬਹੁਤ ਵਧੀਆ ਚੱਲ ਰਹੀ ਹੈ, ਕਿਉਂਕਿ ਜਿਹੜੇ ਬਾਹਰ ਦੇ ਪਲੇਅਰ ਨੇ, ਉਹਦੇ ਅਕੋਰਡਿੰਗ ਇਹ ਹੈ ਕਿ ਆਪਣੇ ਇੰਡੀਆ 'ਚ ਥੋੜ੍ਹਾ ਜਿਹਾ ਈਵੈਂਟਸ, ਜਿਵੇਂ ਫੋਰਨ ਵਿੱਚ ਕਲੱਬਸ ਨੇ ਸਾਰੇ ਪਾਸੇ, ਹਰ ਇੱਕ ਸ਼ਹਿਰ 'ਚ ਕਲੱਬ ਨੇ ਜਿਮਨਾਸਟਿਕ ਦੇ।
ਜੀ। ਹੂੰ ਹਾਂਜੀ ਜੀ
ਇੱਥੇ ਸਟੇਡੀਅਮ ਇੱਕ ਹੈ।
ਜੀ
ਬਟ ਹੁਣ ਇੰਡੀਆ ਦੇ ਵਿੱਚ ਵੀ ਕਾਫੀ ਕਲੱਬ ਐਂਟਰ ਕਰ ਰਹੇ ਨੇ, ਪ੍ਰਾਈਵੇਟ ਕਲੱਬ ਐਂਟਰ ਕਰ ਰਹੇ ਨੇ, ਔਰ ਉਹਦੇ ਵਿੱਚ ਈਵੈਂਟ ਬਹੁਤ ਵਧੀਆ ਵਧੀਆ ਉਹ ਲੈ ਕੇ ਆ ਰਹੇ ਨੇ ਆਪਣੇ, ਉਹ ਉਹਦਾ ਬੈਨੀਫਿਟ ਬਹੁਤ ਜ਼ਿਆਦਾ ਹੋ ਰਿਹਾ ਵਾ।
ਹੂੰ ਜੀ। ਹੂੰ ਜੀ।
ਵੈਸੇ ਸਾਡੇ ਜਿਹੜੇ ਇੰਡੀਆ ਦੇ ਇਸ ਟਾਈਮ ਪਲੇਅਰ ਬਹੁਤ ਵਧੀਆ ਪਰਫੋਰਮ ਕਰ ਰਹੇ ਨੇ।
ਹੂੰ
ਠੀਕ ਹੈ ਜੀ, ਬਾਕੀ ਤੁਸੀਂ ਨਾਮ ਸੁਣਿਆ ਹੀ ਹੈ, ਕੁੜੀਆਂ ਨੇ, ਮੁੰਡੇ ਨੇ, ਇੰਟਰਨੈਸ਼ਨਲ ਲੈਵਲ 'ਤੇ ਬਹੁਤ ਵਧੀਆ ਪਰਫੋਰਮ ਕਰ ਰਹੇ ਨੇ।
ਜੀ ਜੀ।
ਅਤੇ ਬਾਕੀ ਸਾਨੂੰ ਇਹੀ ਹੈ ਜੀ, ਆਉਣ ਵਾਲੇ ਟਾਈਮ ਦੇ ਵਿੱਚ ਕਾਮਨਵੈਲਥ ਏਸ਼ੀਅਨ ਗੇਮ 'ਚ ਮੈਡਲ ਹੈ, ਇਸ ਤੋਂ ਇਲਾਵਾ ਵੀ ਓਲੰਪਿਕ ਤੱਕ ਜਾਣਗੇ, ਉੱਥੇ ਵੀ ਮੈਡਲ ਜਿੱਤ ਕੇ ਲਿਆਉਣਗੇ।
ਜੀ। ਸੋ ਤੁਸੀਂ ਜਿਵੇਂ ਕਿ ਆਸ ਵੀ ਪ੍ਰਗਟਾਈ, ਸਾਡੀ ਵੀ ਇਹੀ ਆਸ ਹੈ ਕਿ ਇਸ ਖੇਡ ਵਿੱਚ ਸਾਡਾ ਦੇਸ਼ ਵੀ ਅੱਗੇ ਵਧੇ, ਅੰਤਰਰਾਸ਼ਟਰੀ ਮੰਚ ਤੇ ਵਧੀਆ ਪ੍ਰਦਰਸ਼ਨ ਕਰੇ।
ਜੀ,
ਸੋ ਇਸ ਖੇਡ ਬਾਰੇ ਜਿੰਨੀ ਗੱਲ ਕਰ ਲਈ ਜਾਵੇ ਸਮਾਂ ਘੱਟ ਪੈ ਜਾਂਦਾ, ਥੋੜ੍ਹਾ ਲੱਗਦਾ, ਪਰ ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਜਿੰਨਾ ਸਮਾਂ ਆਪਣੇ ਕੋਲ ਅੱਜ ਦਾ ਮੌਜੂਦ ਸੀ, ਤੇ ਇਸ ਵੇਲੇ ਪ੍ਰੋਗਰਾਮ ਆਪਣਾ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ।
ਜੀ ਜੀ।
ਆਉਣ ਵਾਲੇ ਸਮੇਂ ਲਈ ਸਾਰੇ ਮੁਕਾਬਲਿਆਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ, ਤੇ ਅੱਜ ਸਾਡੇ ਕੋਲ ਤੁਸੀਂ ਆਏ, ਇਸ ਬਾਰੇ ਜਾਣਕਾਰੀ ਦਿੱਤੀ, ਜਿਮਨਾਸਟਿਕਸ ਬਾਰੇ ਬਹੁਤ ਵਧੀਆ ਗੱਲਾਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਧੰਨਵਾਦ।